ਆਈ ਪੀ ਐਲ ਅੱਠ ਦੌਰਾਨ ਕਿੰਗਜ਼ ਇਲੈਵਨ ਪੰਜਾਬ ਦੀ ਟੀਮ ਨੇ ਟੀਮ ਦੀ ਸਹਿਮਾਲਕਣ ਪ੍ਰੀਟੀ ਜ਼ਿੰਟਾ ਨੂੰ ਮੁਸਕਰਾਉਣ ਦੇ ਜ਼ਿਆਦਾ ਮੌਕੇ ਨਹੀਂ ਦਿੱਤੇ। ਟੀਮ ਦੇ ਵੱਡੇ ਖਿਡਾਰੀਆਂ ਨੇ ਇੱਕ ਤੋਂ ਬਾਅਦ ਇੱਕ ਖਰਾਬ ਪ੍ਰਦਰਸ਼ਨ ਕੀਤਾ। ਖਰਾਬ ਪ੍ਰਦਰਸ਼ਨ ਕਰਨ ਵਾਲੇ ਖਿਡਾਰੀਆਂ ਦੀ ਸੂਚੀ 'ਚ ਸਭ ਤੋਂ ਉੱਪਰ ਵੀਰੇਂਦਰ ਸਹਿਵਾਗ ਦਾ ਨਾਮ ਸੀ। ਸਹਿਵਾਗ ਨੇ ਆਈ ਪੀ ਐਲ ਅੱਠ 'ਚ ਨਿਰਾਸ਼ਾਜਨਕ ਖੇਡ ਵਿਖਾਈ ਅਤੇ ਜ਼ਿਆਦਾ ਮੌਕਿਆਂ ਤੇ ਫਲਾਪ ਸਾਬਿਤ ਹੋਏ। ਇਸ ਤੋਂ ਬਾਅਦ ਵੀਰੂ ਨੇ ਸੰਨਿਆਸ ਦਾ ਐਲਾਨ ਕਰ ਦਿੱਤਾ। ਵੀਰੂ ਨੇ ਇਸੇ ਸਾਲ ਇੱਕ ਵਾਰ ਫਿਰ ਤੋਂ ਕਿੰਗਜ਼ ਇਲੈਵਨ ਪੰਜਾਬ ਦੀ ਟੀਮ ਨਾਲ ਆਪਣਾ ਨਾਮ ਜੋੜ ਲਿਆ, ਪਰ ਇਸ ਵਾਰ ਵੀਰੂ ਟੀਮ ਦੇ ਮੈਂਟਰ ਦੇ ਤੌਰ ਤੇ ਟੀਮ ਦੇ ਨਾਲ ਰਹਿਣਗੇ। ਪ੍ਰੀਟੀ ਲਈ ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਹੈ ਕਿ ਵੀਰੂ ਨੇ ਟੀਮ ਨਾਲ ਜੁੜਦੇ ਹੀ ਦਮਦਾਰ ਫਾਰਮ ਸਾਬਿਤ ਕਰ ਦਿੱਤੀ। ਵੀਰੂ ਨੇ ਮਾਸਟਰਜ਼ ਕ੍ਰਿਕਟ ਲੀਗ 'ਚ ਖੇਡਦਿਆਂ ਛੇ ਪਾਰੀਆਂ 'ਚ ਤਿੰਨ ਸੌ ਅਠਾਰਾਂ ਦੌੜਾਂ ਬਣਾ ਕੇ ਸਾਬਿਤ ਕਰ ਦਿੱਤਾ ਕਿ ਉਹਨਾਂ ਦੀ ਬੱਲੇਬਾਜ਼ੀ ਨੂੰ ਅਜੇ ਜ਼ੰਗ ਨਹੀਂ ਲੱਗਿਆ। ਪ੍ਰੀਟੀ ਲਈ ਸਭ ਤੋਂ ਵੱਡੀ ਰਾਹਤ ਦੀ ਗੱਲ ਇਹ ਹੈ ਕਿ ਹੁਣ ਵੀਰੂ ਦਾ ਟੀਮ ਨਾਲ ਰਹਿਣਾ ਟੀਮ ਦਾ ਹੌਸਲਾ ਜ਼ਰੂਰ ਵਧਾਏਗਾ। ਚਾਹੇ ਵੀਰੂ ਪੰਜਾਬ ਲਈ ਮੈਚ ਨਹੀਂ ਖੇਡਣਗੇ, ਪਰ ਦਮਦਾਰ ਫਾਰਮ ਵਿਖਾ ਕੇ ਟੀਮ ਦੇ ਬੱਲੇਬਾਜ਼ਾਂ ਦੇ ਨਾਲ ਰਹਿਣ ਤੇ ਇਸ ਮੈਂਟਰ ਦਾ ਟੀਮ ਨੂੰ ਫਾਇਦਾ ਜ਼ਰੂਰ ਮਿਲੇਗਾ। ਨਾਲ ਹੀ ਡਗਆਊਟ 'ਚ ਪ੍ਰੀਟੀ ਨੂੰ ਵੀ ਇੱਕ ਇਨਫਾਰਮ ਬੱਲੇਬਾਜ਼ ਦਾ ਸਾਥ ਮਿਲ ਜਾਏਗਾ। ਹੁਣ ਵੇਖਣਾ ਇਹ ਹੈ ਕਿ ਆਈ ਪੀ ਐਲ ਨੌਂ 'ਚ ਪ੍ਰੀਟੀ ਦੀ ਟੀਮ ਆਪਣੇ ਵਿਰੋਧੀਆਂ ਖਿਲਾਫ ਕਿਵੇਂ ਦਾ ਪ੍ਰਦਰਸ਼ਨ ਕਰਕੇ ਵਿਖਾਉਂਦੀ ਹੈ।
ਪੰਜਾਬ ਤੇ ਪੰਜਾਬੀਆਂ ਨਾਲ ਜੁੜੀ ਹਰ ਖਬਰ ਦੇਖਣ ਲਈ YouTube ਤੇ ਕਲਿੱਕ ਕਰੋ A B P Sanjha।